ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰਤਹਿ, ਪੂਰਨ ਹੋਵੈ ਕਾਮ।
ਜਗਤ ਸਾਰਾ ਭਿਖਾਰੀ ਹੈ, ਵਿੱਚ ਰਾਜੇ ਆ ਗਏ, ਵਿੱਚ ਦਾਤੇ ਆ ਗਏ ਤੇ ਭਿਖਾਰੀ ਰਹਿਤਾ। ਵਿੱਚ ਬੜੇ ਬੜੇ ਸੰਤ ਆ ਗਏ, ਵਿੱਚ ਮਹਾਂਪੁਰਸ਼ ਆ ਗਏ, ਸਾਰੇ ਭਿਖਾਰੀ ਰਹਿਤਾ। ਜਗਤ ਭਿਖਾਰੀ ਫਿਰਦਾ ਹੈ, ਸਭ ਕੋ ਦਾਤਾ ਰਾਮ। ਦਾਤਾ ਰਾਮ ਹੈ ਸਾਰਿਆਂ ਦਾ। ਕਹੋ ਨਾਨਕ, ਨਾਨਕ ਕਹਿੰਦਾ ਮਨ ਸਿਮਰਤ ਹੈ, ਉਹਨੂੰ ਉਹਦਾ ਸਿਮਰਨ ਕਰ, ਪੂਰਨ ਹੋਵੇ ਕੰਮ, ਤਾਂ ਕਿ ਤੇਰਾ ਜਿਹੜਾ ਕੰਮ ਹੈ ਇਸੇ ਦੇ ਚੜ ਜਾਵੇ, ਪੂਰਾ ਹੋ ਜਾਵੇ। ਐ ਜਨਮ ਦੇ ਵਿੱਚ ਕੰਮ ਤੇਰਾ ਕਾਰਜ ਪੂਰਾ ਹੋ ਜਾਵੇ, ਕੋਈ ਕਮੀ ਨਾ ਰਹੇ, ਸਾਰਾ ਕੰਮ ਪੂਰਾ ਕਰਕੇ ਛੁੱਟੀ ਹੋ ਜਾਵੇ ਹੁਣ ਜਾਣ ਜੁਮੜ ਵਕਤ।
ਨਾਨਕ ਤੋਂ ਇਹ ਗੱਲ ਕਹਾਈ ਹੈ ਜੀ।
ਹਾਂਜੀ।
ਮਨ ਨੇ ਸਿਮਰਨਾ ਹੈਗਾ, ਮਨ ਸਿਮਰਤ ਹੈ ਤੇ ਸਿਮਰਨਾ ਆਪਣਾ ਪ੍ਰਭ ਹੈ, ਤਾਂ ਹੀ ਪ੍ਰਭ ਕਾ ਸਿਮਰਨ ਸਭ ਤੋਂ ਉੱਚਾ ਕਿਹਾ ਹੈ ਜੀ।
ਜੀ।
ਠੀਕ ਹੈ ਜੀ। ਤੇ ਉਹਦੇ ਨਾਲ ਪੂਰਨ ਹੋ ਜਾਏਗਾ, ਪੂਰਨ ਬ੍ਰਹਮ ਹੋ ਜਾਏਗਾ ਤੇ ਇਹਦਾ ਕਾਜ ਸੰਵਰ ਜਾਏਗਾ।
ਪਰਮਾਤਮਾ ਨਾਲ ਜੁੜਨਾ, ਪਰਮਾਤਮਾ ਕੀ ਚੀਜ਼ ਹੈ? ਪਰਮਾਤਮਾ ਦਾ ਲਫ਼ਜ਼ ਨਹੀਂ ਆਇਆ ਗੁਰਬਾਣੀ। ਫਿਰ ਪਰਮਾਤਮਾ ਪਰਮਾਤਮਾ ਪਤਾ ਨਹੀਂ ਕਿੱਥੋਂ ਪੜ ਲਿਆ ਇਹਨਾਂ ਨੇ ਹਿੰਦੂਆਂ ਤੋਂ ਸਿੱਖ। ਉਹ ਪਰਮਾਤਮਾ ਤਾਂ ਨਹੀਂ ਹੋਣਾ ਆਪੇ। ਪਰਮ ਆਤਮ, ਆਤਮਾ ਦੀ ਸਰਫੇਸ ਫਾਰਮ ਇਹਨੇ ਆਪੇ ਹੀ ਬਣ ਜਾਣਾ। ਪਰਮਾਤਮਾ ਚ ਲੀਨ ਹੋਣਾ, ਪਰਮਾਤਮਾ ਪਤਾ ਨਹੀਂ ਕਿੱਥੋਂ ਊਟ ਪਟਾਂਗ ਪਤਾ।
ਠੀਕ ਹੈ।
ਅੱਖ ਮਾਰਿਆ ਟੀਕੇ ਵਾਲਿਆਂ ਨੇ, ਪੰਡਤ ਨੇ ਐਸਾ ਪਰਮਾਤਮਾ ਵਾੜਿਆ ਇਹਨਾਂ ਦੇ ਦਿਮਾਗ 'ਚ। ਆ ਜਿਹੜਾ ਕਨਸੈਪਟ ਸੀ ਅਸਲੀ ਆਪਣੇ ਮੂਲ ਵਾਲਾ ਇਹ ਛੱਡਿਆ ਹੀ ਹੋਇਆ। ਕੱਲ ਆਪਣੇ ਮੂਲ ਦੇ ਕਨਸੈਪਟ ਦੀ ਸਾਰੀ ਮੂਲ ਨਾਲ ਜੁੜਦੀ ਹੈ। ਉਹਨਾਂ ਨੇ ਟੀਕੇ ਵਾਲਿਆਂ ਨੇ ਬਣਾ ਲਿਆ ਹੋਇਆ ਬਾਤ ਸਾਰੀ।
ਨਾ ਜੀ, ਪਰਮਾਤਮਾ ਤਾਂ ਉਪਨਿਸ਼ਦਾਂ ਦਾ ਸ਼ਬਦ ਹੈ, ਸਾਡੇ ਨਾਲ ਤਾਂ ਇਹਦਾ ਇਹ ਤਾਂ ਸਾਡੇ ਦਾ ਵਿਰੋਧੀ ਹੈ, ਵੈਸੇ ਗੁਰਮਤਿ ਵਿਰੋਧੀ ਸ਼ਬਦ ਹੈ।
ਗੁਰਮਤਿ ਵਿਰੋਧੀ ਬਿਲਕੁਲ ਹੈ।
ਠੀਕ ਹੈ ਜੀ। ਇਹ ਜੋ ਪਹਿਲਾਂ ਬ੍ਰਹਮੇ ਨੇ ਬ੍ਰਹਮ ਸਮਾ ਕੇ ਪੂਰਨ ਬ੍ਰਹਮ ਹੋਣਾ ਸੀ।
ਜੇ ਅਸੀਂ ਆਤਮਾ ਦੀ ਵੀ ਗੱਲ ਕਰੀਏ, ਪ੍ਰਾਤਮਾ ਲਫ਼ਜ਼ ਹੈ ਸਾਡੇ ਕੋਲ। ਪ੍ਰਾਤਮਾ, ਆਤਮਾ ਤੇ ਅਗਲਾ ਸ਼ੁੱਧ ਆਤਮਾ ਜਿਹੜੀ ਅੱਧੀ, ਉਹ ਪ੍ਰਾਤਮਾ, ਆਤਮਾ ਪ੍ਰਾਤਮਾ ਇੱਕੋ ਕਰੇ, ਅੰਤਰ ਕੀ ਉਹਦਾ ਅੰਤਰ ਨਾਲ। ਉਹ ਪ੍ਰਾਤਮਾ ਨੂੰ ਪਰਮਾਤਮਾ ਪਤਾ ਨਹੀਂ ਕਿੱਥੋਂ ਵੜ ਲਿਆ। ਪਰਮਾਤਮਾ ਲਫ਼ਜ਼ ਨਹੀਂ ਹੈ ਸਾਡੇ ਕੋਲ। ਐਸਾ ਜਾ ਕੇ ਵਾੜਿਆ ਟੀਕੇ ਨਾਲ ਸਾਰਿਆਂ ਨੂੰ ਇਹੀ ਪ੍ਰਚਾਰ ਕੀਤਾ ਇਹਨਾਂ ਨੇ, ਸਨਾਤਨੀਆਂ ਨੇ ਪ੍ਰਚਾਰ ਕੀਤਾ, ਸਾਰੇ ਪ੍ਰਚਾਰ ਹੈ ਇਹਨਾਂ ਦਾ ਸਨਾਤਨੀਆਂ ਦਾ।
ਠੀਕ ਹੈ ਜੀ, ਜਿਹਨੂੰ ਕਿਹਾ ਕਹੋ ਨਾਨਕ ਮਨ ਸਿਮਰਤ ਹੈ, ਉਹ ਆਤਮ ਨੇ ਪਰਾਤਮ ਨੂੰ ਸਿਮਰਨਾ ਹੈ ਜੀ।
ਪਰਾਤਮਾ ਨੂੰ ਸਿਮਰਨਾ ਸੀ ਆਪਣੇ ਮੂਲ ਨੂੰ।
ਠੀਕ ਹੈ, ਪੂਰਨ ਹੋਵੇ ਕਾਮ ਤੇ।